ਮੈਂ Ajaib Singh Tiwana, Voice of East Punjab ਤੋਂ। ਅੱਜ ਖਨੌਰੀ ਬਾਰਡਰ ਤੇ ਇੱਕ ਜਿਹੜਾ ਨੌਜਵਾਨ ਸਭਾ ਸਮਾਣੇ ਵਾਲਿਆਂ ਵੱਲੋਂ ਇੱਕ ਖਾਸ ਲੰਗਰ ਲਾਇਆ ਹੋਇਆ। ਇਹਦੇ ਵਿੱਚ ਸੁਬਾਹ ਇਹਨਾਂ ਕੋਲ ਮੈਂ ਪਹਿਲਾਂ ਵੀ ਇੱਕ ਵਾਰੀ ਆ ਕੇ ਗਿਆ ਸੀ, ਅੱਜ ਦੁਬਾਰਾ ਆਉਣ ਦਾ ਮੌਕਾ ਮਿਲਿਆ। ਅੱਜ ਨੌਜਵਾਨਾਂ ਨਾਲ ਦੁਬਾਰਾ ਜਿਹੜੀ ਹੈਗੀ ਆ ਗੱਲਬਾਤ ਅਸੀਂ ਕਰ ਰਹੇ ਹਾਂ। ਸ਼ਾਇਦ ਮੇਰੇ ਖਿਆਲ ਪਹਿਲਾਂ ਤਾਂ ਨਹੀਂ ਤੁਹਾਡੇ ਨਾਲ ਗੱਲ ਹੋਈ, ਪਹਿਲੀ ਵਾਰ ਹੋ ਰਹੀ ਹੈ ਨਾ?
ਹਾਂਜੀ, ਇਹ ਪਹਿਲੀ ਵਾਰੀ।
ਹਾਂ, ਤਾਂ ਮੈਂ ਬਾਕੀ ਗੱਲ ਇਹਨਾਂ ਨਾਲ ਸਵਾਲਾਂ ਦੇ ਰੂਪ ਦੇ ਵਿੱਚ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਨੌਜਵਾਨ ਜਿਹੜੀ ਹੈਗੀ ਆ ਸਭਾ ਸਮਾਣਾ ਦਾ ਮਕਸਦ ਕੀ ਹੈ, ਇਹ ਨੌਜਵਾਨ ਦੀ ਆਪਣਾ ਪਰਿਵਾਰਕ ਪਿਛੋਕੜ ਕੀ ਹੈ, ਕਿੱਥੋਂ ਹੈਗੇ ਆ, ਇਹਨਾਂ ਦੀ ਕੁਆਲੀਫਿਕੇਸ਼ਨ ਕੀ ਹੈ, ਕਿਹੜੀ ਸਟਰੀਮ ਦੇ ਵਿੱਚ ਇਹਨਾਂ ਨੇ ਸਟੱਡੀ ਕੀਤੀ ਹੈ, ਸਾਰੀਆਂ ਗੱਲਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਮੇਰਾ ਨਾਮ ਹਰਜੋਤ ਸਿੰਘ ਹੈ।
ਹਰਜੋਤ ਸਿੰਘ।
ਹਾਂਜੀ, ਹਰਜੋਤ ਸਿੰਘ ਸੇਖੋਂ।
ਓਕੇ।
ਤੇ ਮੈਂ ਫਰੀਡਮ ਫਾਈਟਰ ਪਰਿਵਾਰ ਤੋਂ ਬਿਲੋਂਗ ਕਰਦਾ ਜੀ।
ਓਕੇ।
ਹਾਂਜੀ, ਸਾਡੇ ਦਾਦਾ ਜੀ ਦਾ ਨਾਮ ਸਰਦਾਰ ਉਜਾਗਰ ਸਿੰਘ ਸੀ।
ਉਹ ਫਰੀਡਮ ਫਾਈਟਰ ਰਹੇ ਹੈ, ਯਾਨੀ ਆਜ਼ਾਦੀ ਦੀ ਜੰਗ 'ਚ ਉਹਨਾਂ ਨੇ ਹਿੱਸਾ ਪਾਇਆ।
ਫਰੀਡਮ ਫਾਈਟਰ ਨੇ ਜੀ। ਹਾਂਜੀ ਹਾਂਜੀ, ਆਜ਼ਾਦੀ ਘੁਲਾਟੀ, ਹਾਂਜੀ।
ਓਕੇ।
ਤੇ ਫਾਦਰ ਸਾਹਿਬ ਦਾ ਨਾਮ ਸਰਦਾਰ ਗੁਰਦੀਪ ਸਿੰਘ ਹੈ।
ਓਕੇ।
ਹਾਂਜੀ।
ਗੁਰਦੀਪ ਸਿੰਘ?
ਹਾਂਜੀ, ਸਰਦਾਰ ਗੁਰਦੀਪ ਸਿੰਘ।
ਗੁਰਦੀਪ ਸਿੰਘ, ਓਕੇ।
ਹਾਂਜੀ।
ਤੇ ਤੁਹਾਡੀ ਜਿਹੜੀ ਐਜੂਕੇਸ਼ਨ ਬਾਰੇ ਦੱਸੋਗੇ, ਕਿੰਨਾ ਪੜ੍ਹੇ ਲਿਖੇ ਹੋ ਤੁਸੀਂ?
ਹਾਂ ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੈ ਤੇ ਪਲੱਸ 2 ਮੈਂ ਮੈਡੀਕਲ ਸਟਰੀਮ ਚੋਂ ਕੀਤੀ ਸੀ।
Very nice.
ਤੇ ਫਿਰ ਉਸ ਤੋਂ ਮਗਰੋਂ BSc agriculture ਕੀਤੀ ਹੈ ਜੀ। ਫਿਰ ਜੌਬ ਲੱਗ ਗਈ, ਪਲੇਸਮੈਂਟ ਹੋ ਗਈ ਸੀ ਜੀ ਫਿਰ।
ਓਕੇ।
ਹਾਂਜੀ, ਤੇ ਨਾਲ ਹੀ ਇੱਧਰੋਂ ਅਸੀਂ ਨੌਜਵਾਨ ਸਭਾ ਨਾਲ ਵੀ ਜੁੜੇ ਹਾਂ, ਇੱਧਰ ਵੀ ਆਪਣਾ ਸਾਰੇ group ਬਣਿਆ ਜੀ।
ਇਹ BSc ਐਗਰੀਕਲਚਰ ਹੀ ਕਿਉਂ ਕੀਤੀ ਤੈਨੇ?
ਇੱਦਾਂ ਜੀ, ਆਪਣਾ ਮੁੱਖ ਕਿੱਤਾ ਵੈਸੇ ਆਪਾਂ ਨੂੰ ਪਤਾ ਹੀ ਹੈ ਵੀ ਪੰਜਾਬ ਦਾ 70% ਜਿਹੜਾ ਹੈ ਮੁੱਖ ਕਿੱਤਾ ਖੇਤੀਬਾੜੀ ਹੈ।
ਹੂੰ
ਤੇ ਅਸੀਂ ਸੋਚਿਆ ਵੀ ਕਿਉਂ ਨਾ ਆਪਾਂ ਉਦੋਂ ਨਵਾਂ ਨਵਾਂ ਬਾਹਰ ਦਾ ਰੁਝਾਨ ਵੀ ਚੱਲਿਆ ਸੀਗਾ ਤੇ ਹੋਰ ਵੀ ਕਈ ਕੰਮਕਾਰ ਸੀ। ਅਸੀਂ ਸੋਚਿਆ ਵੀ ਕਿਉਂ ਨਾ ਵੀ ਆਪਣੇ ਕਿੱਤੇ ਬਾਰੇ ਕੁਝ ਖੋਜਿਆ ਜਾਵੇ, ਸੋਚਿਆ ਜਾਵੇ, ਕਿਉਂਕਿ ਜਿਹੜੀ ਖੇਤੀ ਹੈ ਇਹ ਵੀ ਅਨਪੜ੍ਹ ਬੰਦੇ ਦੀ ਨਹੀਂ ਹੈਗੀ, ਇਹ ਵੀ ਪੜ੍ਹੇ ਲਿਖੇ ਨੌਜਵਾਨਾਂ ਵਾਸਤੇ ਹੀ ਹੈ ਜੇ ਆਪਾਂ ਕਹਿ ਦਈਏ, ਤੇ ਇਸ ਤੋਂ ਬਿਨਾਂ ਹੱਲ ਵੀ ਕੋਈ ਹੈ ਨਹੀਂ ਜੀ।
ਹੂੰ ਹੂੰ ਬਿਲਕੁਲ। ਤੇ ਆ ਮਤਲਬ ਤੁਹਾਡੇ ਕੋਲ ਜਿਹੜੀ ਖੇਤੀਬਾੜੀ ਜਿੱਥੇ ਕਰਦੇ ਹੋ ਤੁਸੀਂ, ਕਿੰਨੀ ਜ਼ਮੀਨ ਆ ਤੁਹਾਡੇ ਬਾਪੂ ਜੀ ਦੇ ਹਿੱਸੇ ਦੇ ਵਿੱਚ?
ਹਾਂਜੀ, ਜਿਹੜੀ ਤਾਂ ਮੰਨ ਲਓ ਸਾਡੇ ਬਜ਼ੁਰਗਾਂ ਦੀ ਜ਼ਮੀਨ ਸੀਗੀ ਜੱਦੀ, ਮੰਨ ਲਓ ਸਾਨੂੰ ਪਿੱਛੇ ਜਿਵੇਂ ਆਪਾਂ ਪਾਕਿਸਤਾਨ ਤੋਂ ਆਏ ਸੀਗੇ, ਉਦੋਂ ਸਾਡੇ ਬਜ਼ੁਰਗਾਂ ਨੂੰ 3 ਮੁਰੱਬੇ ਆਉਂਦੇ ਸੀਗੇ ਜੀ।
ਜੱਦੀ। ਹੂੰ ਹੂੰ
ਤੇ ਉਹ ਉਸ ਤੋਂ ਮਗਰੋਂ ਜਿਹੜੀ ਸਾਨੂੰ ਜਿਹੜੀ ਜ਼ਮੀਨ ਪਈ ਅਲਾਟ ਹੋਈ ਹੈ, ਉਹ ਪਿੰਡ ਅੱਤੇਵਾਲੀ 'ਚ ਹੋਈ ਸੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ 'ਚ।
ਹੂੰ ਓਕੇ।
ਹਾਂਜੀ, ਮਾਣੂਪੁਰ ਪਿੰਡ ਸੀਗਾ।
ਹੂੰ ਹੂੰ
ਤੇ ਉਸ ਤੋਂ ਮਗਰੋਂ ਫਿਰ ਸਾਡੇ ਦਾਦਾ ਜੀ ਨੇ ਮੰਨ ਲਓ ਲਾਲਪੁਰ ਲਈ, ਲਾਲਪੁਰ ਜਿਹੜਾ ਹਰਿਆਣੇ 'ਚ ਪੈਂਦਾ, ਡਿਸਟ੍ਰਿਕਟ ਕੈਥਲ 'ਚ।
ਹਲੋ।
ਤੇ ਉਸ ਤੋਂ ਮਗਰੋਂ ਹੁਣ ਖੰਬੇੜੇ ਵੀ ਹੈਗੇ ਆ ਜੀ, ਬਾਕੀ ਤਿੰਨ ਚਾਰ ਪਿੰਡਾਂ 'ਚ ਹੁਣ ਹੈਗੀ ਆਪਣੇ ਕੋਲ ਜ਼ਮੀਨ ਜੀ। 27-28 ਕਿੱਲੇ ਇਸ ਟਾਈਮ ਮੰਨ ਲਓ ਆਪਣੇ ਕੋਲੇ ਹੈਗੇ ਨੇ ਜੀ।
ਓਕੇ।
ਹਾਂਜੀ।
ਅੱਛਾ, ਇਹਦੇ ਵਿੱਚ ਇਹ ਜਦੋਂ 27-28 ਏਕੜ ਦੀ ਜਿਹੜੀ ਇਕੱਠੀ ਜ਼ਮੀਨ ਹੈ, ਇਹਦੇ ਵਿੱਚ ਤਾਂ ਮਤਲਬ ਮੇਰਾ ਖਿਆਲ ਹੈ ਕੁਛ ਨਾ ਕੁਛ ਬਚਦਾ ਹੋਏਗਾ ਨਾ?
ਹਾਂਜੀ,
ਕੁਛ ਤੁਸੀਂ ਵਧੀਆ ਢੰਗ ਨਾਲ ਖੇਤੀ ਕਰਦੇ ਹੋ, ਐਗਰੀਕਲਚਰ ਦੇ ਫੀਲਡ ਦੇ ਵਿੱਚ ਸਟੱਡੀ ਕੀਤੀ ਹੈਗੀ।
ਹਾਂਜੀ, ਹਾਂਜੀ, ਬਿਲਕੁਲ। ਅਸੀਂ ਜਿੱਦਾਂ ਥੋੜਾ ਟਾਈਮ ਪਹਿਲਾਂ ਜਿੱਦਾਂ ਕਿ ਨਾ ਆਪਾਂ ਜਿਹੜੀ ਖੇਤੀ ਹੈ, ਤਕਰੀਬਨ ਆਪਾਂ ਨੂੰ ਪਤਾ ਹੀ ਹੈ ਵੀ ਫਰਟੀਲਾਈਜ਼ਰ ਤੇ ਹੋ ਗਈ, ਕੈਮੀਕਲ ਤੇ ਹੋ ਗਈ।
ਹੂੰ ਹੂੰ
ਅਸੀਂ ਥੋੜੀ ਜੀ ਜਿੱਦਾਂ ਟ੍ਰਾਇਲ ਵਾਸਤੇ 1-2 ਏਕੜ ਜਿਹੜੇ ਨੇ ਬਿਨਾਂ ਪੈਸਟੀਸਾਈਡ ਤੋਂ ਵੀ ਆਪਣਾ, ਹਾਂਜੀ, ਆਰਗੈਨਿਕ ਤਿਆਰ ਕੀਤੀ ਸੀਗੀ, ਜੋ ਕਿ ਆਪਣੇ ਘਰ ਖਾਣ ਵਾਸਤੇ ਸਬਜ਼ੀਆਂ ਵੀ ਲਾਈਆਂ ਨੇ ਥੋੜੀਆਂ ਬਹੁਤੀਆਂ, ਖੇਤੀ ਵੀ ਕਰਦੇ ਆ ਜੀ।
ਆਰਗੈਨਿਕ। ਹੂੰ ਹੂੰ ਤੇ ਹੋਰ ਨੂੰ ਵੀ ਤੁਸੀਂ ਮੋਟੀਵੇਟ ਕਰਦੇ ਹੋ ਆਰਗੈਨਿਕ ਖੇਤੀ ਵਾਲੇ ਪਾਸੇ?
ਹਾਂਜੀ, ਬਿਲਕੁਲ। ਮੇਰੇ ਨਾਲ ਸਮਾਣੇ ਦੇ ਏਰੀਏ ਦੇ ਕਾਫੀ ਕਿਸਾਨ ਜੁੜੇ ਹੋਏ ਨੇ।
ਓਕੇ।
ਹਾਂਜੀ, ਜਿਹੜੇ ਸਲਾਹ ਵੀ ਲੈਂਦੇ ਨੇ। ਬਾਕੀ ਪੈਸਟੀਸਾਈਡ।
ਅੱਛਾ, ਇਹਦੇ ਚ ਕੋਈ ਸਰਕਾਰ ਵੀ ਯੋਗਦਾਨ ਪਾਉਂਦੀ ਹੈ ਇੱਧਰਲੇ ਪਾਸੇ ਨੂੰ ਜਾਣ ਵਾਸਤੇ? ਕੋਈ ਮੋਟੀਵੇਸ਼ਨ ਕਰਦੇ ਹੋਣ ਇਹ, ਜਾਂ ਐਗਰੀਕਲਚਰ ਕਿੱਤੇ ਦੇ ਨਾਲ ਜੁੜੇ ਜਿਹੜੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਵਗੈਰਾ, ਉਹ ਤੁਹਾਨੂੰ ਅਪਰੋਚ ਕਰਦੇ ਹੋਣ ਵੀ ਤੁਸੀਂ ਇੱਧਰ ਨੂੰ ਚੱਲੋ?
ਹਾਂ, ਨਹੀਂ, ਤੁਹਾਨੂੰ ਮੈਂ ਮੇਨ ਗੱਲ ਦੱਸਦਾ ਵੀ ਸਰਕਾਰ ਇੰਨਾ ਮੋਟੀਵੇਟ ਨਹੀਂ ਹੈਗੀ। ਜਦੋਂ ਸਰਕਾਰ ਦੇ ਨਾ ਟਾਰਗੇਟ ਹੁੰਦੇ ਨੇ ਇਹਨਾਂ ਦੇ ਵੀ ਇਹਦੇ ਸੈਂਪਲ ਹੋਣੇ ਨੇ, ਇਹਦਾ ਇਦਾਂ ਹੋਣਾ ਹੈ।
ਹੂੰ
ਸਾਡੇ ਨਾਲ ਡਾਕਟਰ ਕੁਲਦੀਪ ਸਿੰਘ ਪਟਿਆਲੇ ਤੋਂ ਜੁੜੇ ਹੋਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਚੱਲਦੀ ਰਹਿੰਦੀ ਹੈ ਸਾਡੀ।
ਹੂੰ ਡਾਕਟਰ ਕੁਲਦੀਪ ਸਿੰਘ ਜਿਹੜੇ ਪੰਜਾਬੀ ਯੂਨੀਵਰਸਿਟੀ ਸੀਗੇ?
ਨਹੀਂ, ਇਹ ਐਗਰੀਕਲਚਰ ਡਿਪਾਰਟਮੈਂਟ 'ਚ ਨੇ।
ਅੱਛਾ, ਐਗਰੀਕਲਚਰ।
ਹਾਂਜੀ, ਹੁਣ ਉਹਨਾਂ ਦੀ ਜਿਹੜੀ ਹੈ ਮੰਨ ਲਓ ਟ੍ਰਾਂਸਫਰ ਹੋ ਗਈ ਹੈ, ਤੇ ਜਿਵੇਂ ਸਟੱਬਲ ਬਰਨਿੰਗ ਤੇ ਇਦਾਂ ਦੀ ਕੋਈ ਵੀ ਮੰਨ ਲਓ ਉਹਨਾਂ ਨੂੰ ਕੋਈ ਲੋੜ ਪੈਂਦੀ ਹੈ ਤਾਂ ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰਦੇ ਨੇ।
ਤੇ ਤੁਸੀਂ ਸਟਬਲ ਬਰਨਿੰਗ ਬਾਰੇ ਤੁਹਾਡਾ ਕੀ ਪੋਜੀਸ਼ਨ ਹੈ? ਤੁਸੀਂ ਸਾੜਦੇ ਹੋ ਪਰਾਲੀ ਕੇ?
ਵੇਖੋ, ਪਤਾ ਕੀ ਹੈ ਜੀ, ਜੇ ਆਪਾਂ ਸਟੱਬਲ ਉਹਦੀ ਗੱਲ ਕਰੀਏ, ਸਰਕਾਰ ਕਹਿੰਦੀ ਤਾਂ ਹੈਗੀ ਹੈ, ਪਰ ਕਿਸਾਨ ਕੋਲੇ ਹੱਲ ਨਹੀਂ ਹੈਗਾ।
ਹੱਲ ਨਹੀਂ ਹੈ।
ਅਸੀਂ ਕਰਕੇ ਵੇਖੀ ਹੈ, 2-3 ਸਾਲ, 4 ਸਾਲ ਅਸੀਂ ਕਰਕੇ ਦੇਖੀ ਹੈ, ਪਰ ਜਦੋਂ ਅਸੀਂ ਵਿੱਚ ਕਰ ਦਿੰਨੇ ਆ, ਮੰਨ ਲਓ ਉਹਨੂੰ ਮਲਚਿੰਗ ਕਰ ਦਿੰਨੇ ਆ, ਮਲਚਿੰਗ ਤੋਂ ਬਾਅਦ ਕੀ ਹੁੰਦਾ ਵੀ ਜਦੋਂ ਆਪਣੀ ਕਣਕ ਦਾ ਫਟਾਰਾ ਹੁੰਦਾ ਨਾ ਜੀ, ਉਦੋਂ ਉਹਦੀ ਜੜ 'ਚ ਸੁੰਡੀ ਪੈ ਜਾਂਦੀ ਹੈ।
ਹੂੰ ਹੂੰ ਓਕੇ।
ਤੇ ਉਹਦੇ ਵਾਸਤੇ ਆਪਾਂ ਕਲੋਰੋ, ਹਾਂ, ਇਨਸੈਕਟੀਸਾਈਡ ਪਾਉਣੀ ਪੈਂਦੀ ਹੈ, ਉਹਦੇ ਬਿਨਾਂ ਆਪਣਾ ਹੱਲ ਵੀ ਹੈ ਨਹੀਂ।
ਇਨਸੈਕਟੀਸਾਈਡ।
ਤੇ ਕਈ ਵਾਰੀ ਐ ਹੁੰਦਾ ਹੈ ਵੀ ਜਿਹੜੀ ਕਣਕ ਹੈ ਉਹ ਕਾਫੀ ਖਰਾਬ ਹੋ ਚੁੱਕੀ ਹੁੰਦੀ ਹੈ ਤੇ ਆਪਾਂ ਨੂੰ ਦੁਬਾਰਾ ਛੱਟਾ ਵੀ ਬੀਜ ਦਾ ਮਾਰਨਾ ਪੈਂਦਾ ਹੈ, ਜਿਹਦੇ ਕਰਕੇ ਆਪਣਾ ਕੋਈ ਹੱਲ ਨਹੀਂ ਹੈਗਾ।
ਓਕੇ।
ਇੱਕ ਤਾਂ ਇਹ ਆਪਣੀ ਮਨੀ ਦੀ ਵੇਸਟੇਜ ਹੈਗੀ ਹੈ, ਕਿਉਂਕਿ ਪਹਿਲਾਂ ਉਹਦੇ ਤੇ
ਹੂੰ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਸਰਕਾਰਾਂ ਨੂੰ ਖੁਦ, ਹਾਂ, ਖੁਦ ਉਹਨਾਂ ਨੂੰ ਯੋਗਦਾਨ ਪਾਉਣਾ ਚਾਹੀਦਾ, ਉਹਨਾਂ ਨੂੰ ਆਰਥਿਕ ਸਹਾਇਤਾ ਵੀ ਕਰਨੀ ਚਾਹੀਦੀ ਹੈ।
ਸਰਕਾਰਾਂ ਦਾ ਯੋਗਦਾਨ ਹੈ ਨਹੀਂ ਆਪਾਂ ਨੂੰ ਕੁੱਲ ਮਿਲਾ ਕੇ। ਬਿਲਕੁਲ ਪਾਉਣਾ ਚਾਹੀਦਾ ਹੈ। ਜਿੰਨੇ ਕੁ, ਹਾਂਜੀ, ਜਿੰਨੇ ਕੁ ਉਹਨਾਂ ਨੂੰ ਟਾਰਗੇਟ ਹੁੰਦੇ ਨੇ ਉਹ ਉਨੇ ਕੁ ਕਰ ਦਿੰਦੇ ਨੇ, ਫੋਟੋਆਂ ਖਿੱਚ ਕੇ ਲੈ ਜਾਂਦੇ ਨੇ, ਪਰ ਜਿਹੜੀ ਗੱਲ ਉਹਨਾਂ ਨੂੰ ਚਾਹੀਦੀ ਹੈ ਵੀ ਆਪਣੀ ਆਪਾਂ ਨੂੰ ਸਹਾਇਤਾ ਕਰਨੀ ਚਾਹੀਦੀ, ਉਹ ਨਹੀਂ ਕਰਦੇ, ਪ੍ਰੋਪਰ ਨਹੀਂ ਕਰਦੇ ਹੈਗੇ।
ਹੂੰ ਹੂੰ ਅੱਛਾ, ਇੱਕ ਜਿਹੜਾ ਤੁਸੀਂ ਨੌਜਵਾਨ ਸਭਾ ਸਮਾਣਾ ਬਣਾਈ ਹੋਈ ਹੈ, ਇਹਦੇ ਬਾਰੇ ਥੋੜਾ ਜਿਹਾ ਦੱਸੋਗੇ, ਇਹਦਾ ਕੀ ਮਕਸਦ ਹੈ, ਇਹਦਾ ਕੀ ਪ੍ਰੋਗਰਾਮ ਹੈ, ਉਦੇਸ਼ ਕੀ ਹੈ ਇਹਦਾ?
ਹਾਂਜੀ, ਵੇਖੋ ਜੀ, ਇਦਾਂ ਸਾਡੇ ਨਾ ਬਜ਼ੁਰਗਾਂ ਨੇ ਪਹਿਲਾਂ ਅਸੀਂ ਫਤਿਹਗੜ੍ਹ ਸਾਹਿਬ ਨਾਲ ਹੀ ਬਿਲੋਂਗ ਕਰਦੇ ਸੀਗੇ, ਕਿਉਂਕਿ ਸਾਡੀ ਜ਼ਮੀਨ ਉੱਥੇ, ਉਸ ਹਿਸਾਬ ਨਾਲ ਵੀ ਅਸੀਂ ਨਾ ਜਿੱਦਾਂ ਆਪਣੇ ਲੰਗਰ ਲੱਗਦੇ ਹੁੰਦੇ ਸੀ ਫਤਿਹਗੜ੍ਹ, ਜਦੋਂ ਆਪਣਾ ਸ਼ਹੀਦੀ ਜੋੜ ਮੇਲਾ ਹੁੰਦਾ ਤੇ ਉਦੋਂ ਲੰਗਰ ਲਾਈਦੇ ਸੀ, ਬਜ਼ੁਰਗ ਲਾਉਂਦੇ ਸੀ, ਹੌਲੀ ਹੌਲੀ ਘਟਦੇ ਗਏ, ਚੱਲਦੇ ਗਏ ਜਿੱਦਾਂ ਵੀ।
ਹੂੰ ਹੂੰ
ਫਿਰ ਉਸ ਤੋਂ ਮਗਰੋਂ ਅਸੀਂ ਚਲੋ ਥੋੜੇ ਜਿਹੇ ਮੰਨ ਲਓ ਵੀ ਸੰਭਾਲਿਆ ਤੇ ਨੌਜਵਾਨ ਮੰਨ ਲਓ ਸਭਾ ਗਰੁੱਪ ਬਣਾ ਲਿਆ ਸੀ ਕਾਫੀ ਸਾਲਾਂ ਤੋਂ।
ਹੂੰ
ਤੇ ਉਸ ਤੋਂ ਮਗਰੋਂ ਹੌਲੀ ਹੌਲੀ ਸੰਗਤ ਦੇ ਸਹਿਯੋਗ ਨਾਲ ਅਸੀਂ ਆਪਣਾ ਮੰਨ ਲਓ ਵਧੀਆ ਗਰੁੱਪ ਬਣਾ ਕੇ, ਵਧੀਆ ਕਮੇਟੀ ਬਣਾ ਕੇ ਤੇ ਜਿੱਥੇ ਵੀ ਮੰਨ ਲਓ ਕੁਦਰਤੀ ਆਫਤਾਂ ਆਉਂਦੀਆਂ ਨੇ ਉੱਥੇ ਵੀ ਲੰਗਰ ਲਾਉਂਦੇ ਆ ਜੀ ਹੁਣ।
ਹੂੰ ਅੱਛਾ, ਜਿਹੜੇ ਤੁਸੀਂ ਪੁਰਾਣੇ ਬਜ਼ੁਰਗਾਂ ਦੀ ਗੱਲ ਕੀਤੀ, ਉਹਨਾਂ ਚੋਂ ਕਿਸੇ ਦਾ ਨਾਂ ਤੁਹਾਡੇ ਚੇਤੇ 'ਚ ਹੈ ਜਾਂ ਪੁੱਛ ਕੇ ਦੱਸ ਸਕਦੇ ਹੋ ਆਪਣੇ ਸਾਥੀਆਂ ਤੋਂ?
ਹਾਂਜੀ, ਸਾਡੇ ਨਹੀਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ, ਜਰਨੈਲ ਸਿੰਘ ਨੇ, ਸਰਦਾਰ ਕਰਨੈਲ ਸਿੰਘ ਜੀ, ਨੰਦ ਸਿੰਘ ਜੀ ਨੇ ਸਰਦਾਰ, ਤੇ ਚੜਤ ਸਿੰਘ ਜੀ ਨੇ, ਗਰਾਇਆ ਸਾਹਿਬ, ਬਾਕੀ ਹੋਰ ਵੀ ਕਈ ਮੰਨ ਲਓ ਨਹੀਂ ਸਾਰਿਆਂ ਦਾ ਨਾਂ ਨਹੀਂ ਲਿਆ।
ਹੂੰ ਹੂੰ ਮਤਲਬ ਪਹਿਲਾਂ ਉਹਨਾਂ ਨੇ ਮੁੱਢ ਬੰਨਿਆ, ਉਹਨਾਂ ਨੇ ਮੁੱਢ ਬੰਨਿਆ।
ਹਾਂਜੀ ਹਾਂਜੀ, ਮੁੱਢ ਉਹਨਾਂ ਨੇ ਬੰਨਿਆ ਸੀਗਾ ਵੀ ਉਹ ਸੇਵਾ ਲੈ ਕੇ ਜਾਂਦੇ ਹੁੰਦੇ ਸੀ ਫਤਿਹਗੜ੍ਹ ਸਾਹਿਬ।
ਹੂੰ ਹੂੰ
ਉਸ ਤੋਂ ਮਗਰੋਂ ਸਾਡਾ ਗਰੁੱਪ ਸਾਰਾ ਮੰਨ ਲਓ ਵਧੀਆ ਜੁੜ ਗਿਆ, ਬੱਚੇ ਹੋ ਗਏ ਉਹਨਾਂ ਦੇ, ਤੇ ਸਾਰੇ ਅਸੀਂ ਰਲ ਮਿਲ ਕੇ ਉਹਨਾਂ ਦੇ ਸੰਗਤ ਦੇ ਸਹਿਯੋਗ ਨਾਲ।
ਹੂੰ ਮਤਲਬ ਹੁਣ ਤੁਹਾਡਾ ਉਦੇਸ਼ ਉਦੋਂ ਥੋੜਾ ਜਿਹਾ ਵਿਸ਼ਾਲ ਹੋ ਗਿਆ ਵੀ ਇਕੱਲੇ ਤੁਸੀਂ ਫਤਿਹਗੜ੍ਹ ਸਾਹਿਬ ਨਹੀਂ ਜਾਂਦੇ, ਕੋਈ ਕਿਸਾਨੀ ਸੰਘਰਸ਼ ਸ਼ੁਰੂ ਹੁੰਦਾ ਹੈ ਉਹਦੇ ਵਿੱਚ ਤੁਸੀਂ ਭਾਗ ਲੈਂਦੇ ਹੋ, ਜਿਵੇਂ ਕਿ ਇੱਥੇ ਮਤਲਬ ਲੰਬੇ ਸਮੇਂ ਤੋਂ ਉਰੇ ਵੀ ਇਹ ਸੇਵਾ ਕੀਤੀ ਜਾ ਰਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਉਸ ਤੋਂ ਪਹਿਲਾਂ ਅਸੀਂ ਦਿੱਲੀ ਵੀ 6 ਮਹੀਨੇ ਆਪਣਾ ਲੰਗਰ ਚੱਲਦਾ ਰਿਹਾ ਜੀ।
ਸਿੰਘੂ ਤੇ ਜਾਂ ਟਿੱਕਰੀ ਤੇ?
ਨਹੀਂ, ਆਪਣਾ ਸਿੰਘੂ ਤੇ ਸੀਗਾ ਜੀ।
ਸਿੰਘੂ ਬਾਰਡਰ ਤੇ।
ਹਾਂਜੀ, ਤੇ ਉਸ ਤੋਂ ਮਗਰੋਂ ਹੁਣ ਅਸੀਂ ਜਿੱਦਣ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲਾ ਉੱਥੋਂ ਆਏ ਆ, ਉਸ ਤੋਂ ਮਗਰੋਂ ਅਸੀਂ ਖਨੌਰੀ ਇੱਥੇ ਬਾਰਡਰ ਤੇ ਲੰਗਰ ਸਟਾਰਟ ਕਰਤਾ ਸੀਗਾ।
ਓਕੇ। ਹੂੰ ਹੂੰ
ਤੇ ਥੋੜਾ ਕੁ ਦਿਨ ਸਾਡੇ ਗੈਪ ਤਾਂ ਪਿਆ, ਸਾਡਾ ਇੱਕ ਮੁੰਡਾ ਹੈ ਗੁਰਦਿਆਲ ਸਿੰਘ, ਉਹ ਪਿੱਛੇ ਨਹਾਉਣ ਲੱਗੇ, ਸ਼ਾਇਦ ਤੁਹਾਡੇ ਯਾਦ ਵੀ ਹੋਵੇ, ਉਹਨੂੰ ਅੱਗ ਤੇਲ ਲੱਗ, ਬਿਲਕੁਲ ਜੀ, ਉਦੋਂ ਉਹਦਾ ਬਹੁਤ ਜ਼ਿਆਦਾ ਸਾਡਾ ਉਦੋਂ ਨੁਕਸਾਨ ਹੋਇਆ।
ਹੂੰ ਹੂੰ ਹਾਂ ਹਾਂ, ਮੈਂ ਆ ਕੇ ਗਿਆ ਉਦੋਂ। ਹਾਂ, ਦੋ
ਵੈਸੇ ਥੋੜਾ ਦਿਨ ਚੱਲਦਾ ਰਿਹਾ ਲੰਗਰ, ਪਰ ਵਿੱਚ ਜੀ ਅਸੀਂ ਰੋਕਤਾ ਸੀਗਾ।
ਉਹ ਕਿਵੇਂ ਹੈ ਹੁਣ ਮੁੰਡਾ? ਉਹ
ਉਹ ਠੀਕ ਹੈ ਜੀ, ਪਰ 30-35% ਜਿਹੜਾ ਸੀ ਨਾ ਡੈਮੇਜ ਹੋ ਗਿਆ ਸੀਗਾ ਬਹੁਤ।
ਡੈਮੇਜ ਹੋ ਗਿਆ। ਓਏ ਹੋਏ,
ਹੌਲੇ ਵੀ ਉਹ ਘਰੇ ਹੈ, ਚਲੋ ਵੈਸੇ ਚੱਲਦਾ, ਪਰ ਸਰਕਾਰ ਵੱਲੋਂ ਸਾਨੂੰ ਉਹਦੇ ਵੀ ਕੋਈ ਸਹਾਇਤਾ ਨਹੀਂ ਮਿਲੀ ਜੀ, ਕੋਈ ਕਿਸੇ ਤਰ੍ਹਾਂ ਦੀ ਬਹੁਤ।
ਕੋਈ ਸਹਾਇਤਾ ਨਹੀਂ। ਤੇ ਇਹ ਮੰਨ ਲਓ ਜਥੇਬੰਦੀਆਂ ਨੇ ਕੋਈ ਉਠਾਇਆ ਮੁੱਦਾ ਇਹ ਜਾਂ ਉਹਦੀ ਮੰਗ ਰੱਖੀ ਹੋਵੇ?
ਹਾਂਜੀ, ਨਹੀਂ, ਕੋਈ ਇਦਾਂ ਦੀ ਕੋਈ ਹਲੇ ਮੰਗ ਵਗੈਰਾ ਨਹੀਂ ਰੱਖੀ ਹੈਗੀ।
ਹੂੰ
ਤੇ ਅਸੀਂ ਜਿੰਨਾ ਵੀ ਉਹਦੇ ਤੇ ਖਰਚਾ ਆਇਆ ਅਸੀਂ ਆਪਣੀ ਕਮੇਟੀ ਵੱਲੋਂ ਹੀ ਕੀਤਾ, ਕਿਸੇ ਤੋਂ ਹੋਰ ਆਪਾਂ ਨਾ ਕਿਸੇ ਨੇ ਸਾਨੂੰ ਪੁੱਛਿਆ, ਨਾ ਅਸੀਂ ਕਿਸੇ ਤੋਂ ਲਿਆ ਜੀ।
ਕਮੇਟੀ ਵੱਲੋਂ। ਹੂੰ
ਆਪਣੀ ਕਮੇਟੀ ਨੌਜਵਾਨ ਸਭਾ ਸਮਾਣਾ ਵੱਲੋਂ ਹੀ ਉਹਦਾ ਜਿੰਨਾ ਇਲਾਜ ਹੋਇਆ ਅਸੀਂ ਆਪਣੇ ਕੋਲੋਂ ਹੀ ਕੀਤਾ ਜੀ।
Okay okay.
ਹਾਂਜੀ।
ਤੇ ਹੁਣ ਤੁਸੀਂ ਜਿਹੜੀ ਮੌਜੂਦਾ ਹਾਲਤ ਦੇ ਵਿੱਚ ਇੱਕ ਤੇ ਇਹ ਹੈਗਾ ਜਿਵੇਂ ਜਲੇਬੀਆਂ ਦਾ ਲੰਗਰ ਹੈ ਤੇ ਆਮ ਬੰਦੇ ਦੇ ਦੇਖ ਕੇ ਵੀ ਮੂੰਹ 'ਚ ਪਾਣੀ ਆ ਜਾਂਦਾ ਹੈਗਾ।
ਹਾਂਜੀ ਹਾਂਜੀ,
ਇਹ ਪਿਆ ਤੇ ਉਧਰ ਹਜੇ ਬਣੀ ਜਾ ਰਹੀਆਂ ਨਹੀਂ ਹੈ। ਇਹ ਦਿਮਾਗ 'ਚ ਕਿੱਥੋਂ ਆਉਂਦਾ ਵੀ ਐਦਾਂ ਦੇ ਲੰਗਰ ਵੀ ਲਗਾਏ ਜਾਣ?
ਇਹ ਵੇਖੋ ਜੀ, ਇਹ ਨਾ ਇੱਕ ਜਿਵੇਂ ਮੰਨ ਲਓ ਹੁਣ ਆਪਣਾ ਸੰਘਰਸ਼ ਚੱਲ ਰਿਹਾ, ਹੁਣ ਜਿਵੇਂ ਦੂਰੋਂ ਦੂਰੋਂ ਬਹੁਤ ਸੰਗਤਾਂ ਆ ਰਹੀਆਂ ਨੇ, ਉਹਨਾਂ ਨੂੰ ਆਪਾਂ ਇੱਕ ਉਤਸ਼ਾਹ ਹੁੰਦਾ ਹੈ ਵੀ ਜਦੋਂ ਆਈਏ ਹਨਾ, ਉਹਨਾਂ ਨੂੰ ਵੀ ਥੋੜਾ ਜਿਹਾ ਅਸੀਂ welcome ਕਰਦੇ ਹਾਂ।
ਹੂੰ। ਬਿਲਕੁਲ। ਹਾਂ, ਰੋਟੀ ਪਾਣੀ ਦਾ।
ਹੁਣ ਲੰਗਰ ਚੱਲ ਰਿਹਾ, ਰੋਟੀ ਪਾਣੀ, ਮੰਨ ਲਓ ਵੀ ਕਿਸੇ ਨੂੰ ਐ ਫੀਲ ਨਾ ਹੋਵੇ ਵੀ ਅਸੀਂ ਗਏ ਉੱਥੇ ਆਪਾਂ ਨੂੰ ਐਵੇਂ ਭੁੱਖੇ ਰਹੇ ਜਾਂ ਕਿਸੇ ਤਰ੍ਹਾਂ ਦੀ ਵੀ, ਅਸੀਂ ਜਿੰਨਾ ਵੀ ਸਾਡੇ ਹੁੰਦਾ ਅਸੀਂ ਆਪਣਾ ਸਹਿਯੋਗ ਦਿੰਦੇ ਹਾਂ ਪੂਰਾ।
ਹੂੰ। ਹਾਂ, ਬਿਲਕੁਲ ਬਿਲਕੁਲ। ਉਹਨਾਂ ਨੂੰ ਜਾਣੀ ਮਾਨਸਿਕ ਤਣਾਅ ਨਾ ਰਹੇ, ਥੋੜਾ ਰਿਲੈਕਸ ਫੀਲ ਕਰਨ, ਵੀ ਜਿਵੇਂ ਮਲ ਘਰਾਂ ਤਾਂ ਕਈਆਂ ਥਾਵਾਂ ਤੇ ਵਿਆਹ ਵਾਲੀਆਂ ਝਲਕਾਂ ਵੀ ਮਿਲਦੀਆਂ ਨੇ, ਹਨਾ।
ਬਿਲਕੁਲ ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ ਹਾਂਜੀ, ਬਿਲਕੁਲ,
ਅੱਛਾ, ਇਹ ਇੱਕ ਤੁਹਾਡਾ ਮਕਸਦ ਹੈਗਾ।
ਹਾਂਜੀ
ਤੇ ਹੁਣ ਜਿਹੜਾ ਮੌਜੂਦਾ ਹਾਲਤ ਦੇ ਵਿੱਚ
ਹਾਂਜੀ,
ਜਦੋਂ ਤੱਕ ਹੁਣ ਕੇਂਦਰ ਸਰਕਾਰ ਦਾ ਆਉਂਦਾ ਰਿਹਾ ਰਵੱਈਆ, ਉਹ 'ਚੋਂ ਕੋਈ ਬਹੁਤਾ ਆਪਾਂ ਨੂੰ ਲੱਗ ਨਹੀਂ ਰਿਹਾ ਪੋਜ਼ਿਟਿਵ।
ਬਿਲਕੁਲ।
ਕੀ ਸਮਝਦੇ ਹੋ ਤੁਸੀਂ ਇਹ ਮਤਲਬ ਜਿਹੜਾ ਕਿਸਾਨ ਦਾ ਕਿਸਾਨੀ ਸੰਘਰਸ਼ ਹੈ, ਕਿੱਧਰ ਨੂੰ ਜਾਏਗਾ ਹੁਣ ਇਹ?
ਵੇਖੋ ਜੀ, ਕੇਂਦਰ ਸਰਕਾਰ ਨੇ ਤਾਂ ਉਹਨਾਂ ਤਾਂ ਮੋਨੋਪੋਲੀ ਉਹਨਾਂ ਨੇ ਇੱਕ ਹਿਸਾਬ ਦੀ ਕੀਤੀ ਹੋਈ ਆ, ਉਹਨਾਂ ਨੇ ਮਾਈਂਡ ਸੈੱਟ ਕੀਤਾ ਹੋਇਆ ਆਪਣਾ, ਜੋ ਉਹਨਾਂ ਨੇ ਕਰਨਾ ਉਹ ਕਰਨਾ ਹੀ ਹੈ।
ਹੂੰ ਹੂੰ ਹੂੰ
ਚਲੋ ਥੋੜਾ ਜਿਹਾ ਪਹਿਲਾਂ ਵੀ ਜਿਵੇਂ ਆਪਾਂ ਦਿੱਲੀ ਸੀਗੇ, ਉਦੋਂ ਵੀ ਉਹਨਾਂ ਨੇ ਕਹਿਤਾ ਵੀ ਹਾਂ ਜੀ ਅਸੀਂ ਬਿੱਲ ਜਿਹੜੇ ਨੇ ਐ ਕਰਤੇ, ਮੋੜ ਤੇ ਵਾਪਸ ਕਰਤਾ।
ਹੂੰ ਹੂੰ
ਉਸ ਤੋਂ ਮਗਰ ਹੀ ਉਹਨਾਂ ਨੇ ਹੁਣ ਤੁਹਾਨੂੰ ਪਤਾ ਵੀ ਡਰਾਫਟ ਬਿੱਲ ਲਾਗੂ ਕਰਤਾ।
ਹੂੰ
ਇਹ ਮੰਨ ਲਓ ਆਪਾਂ ਡਾਇਰੈਕਟ ਨਹੀਂ ਕਹਿ ਰਹੇ, ਇਨਡਾਇਰੈਕਟ ਜਿਹੜੀਆਂ ਸਰਕਾਰਾਂ ਨੇ ਉਹ ਸਿੱਧੇ ਆਪਣੇ ਪੰਜਾਬ ਤੇ ਹਮਲਾ ਕਰ ਰਹੀਆਂ ਨੇ ਜੀ।
ਹੂੰ
ਤੇ ਅਸੀਂ ਸਾਰੇ ਆਪਣੇ ਨੌਜਵਾਨ ਵੀਰਾਂ ਨੂੰ, ਪੰਜਾਬ ਵਾਲਿਆਂ ਨੂੰ, ਹਰਿਆਣੇ ਵਾਲਿਆਂ ਨੂੰ ਇਹ ਕਹਿੰਦੇ ਆ ਵੀ ਯਾਰ ਵੱਧ ਤੋਂ ਵੱਧ ਜੁੜੋ, ਆਪਣੀ ਪੀੜ੍ਹੀ ਨੂੰ, ਆਪਣੀਆਂ ਜ਼ਮੀਨਾਂ ਨੂੰ, ਸਾਰਿਆਂ ਨੂੰ ਬਚਾਓ।
ਹੂੰ ਹੂੰ
ਤੇ ਇਹ ਕਿਸੇ ਇੱਕ ਜਾਣੇ ਦਾ ਮਸਲਾ ਨਹੀਂ ਹੈਗਾ, ਆਪਣਾ ਮੰਨ ਲਓ ਜ਼ਮੀਨਾਂ ਦਾ, ਆਪਣੇ ਜ਼ਮੀਰਾਂ ਦਾ, ਸਾਰਿਆਂ ਦਾ ਇਹ ਹੁਣ ਇੱਕ ਬਹੁਤ ਵੱਡਾ ਜੇ ਆਪਾਂ ਕਹਿ ਸਕਦੇ ਹਾਂ ਨਾ ਜੀ, ਤੇ ਇਹ ਹੁਣ ਆਪਾਂ ਨੂੰ ਪਰਖਦੇ ਪਏ ਨੇ ਕੇਂਦਰ ਵਾਲੇ, ਤੇ ਉਹ ਆਪਾਂ ਨੂੰ ਖਰੇ ਉਤਰਨਾ ਚਾਹੀਦਾ ਤੇ ਆਪਾਂ ਨੂੰ ਆਪਣੇ ਹੱਕ ਜਿਹੜੇ ਨੇ ਲੈਣੇ ਚਾਹੀਦੇ ਨੇ।
ਹੂੰ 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 ਹੂੰ। ਤੁਹਾਡਾ ਸ਼ੁਭ ਨਾਮ ਦੱਸੋਗੇ?
ਹਰਪ੍ਰੀਤ ਜੀ।
ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ, ਤੁਹਾਡਾ ਪਿੰਡ ਕਿਹੜਾ ਹੈ?
ਸਮਾਣਾ ਹੀ ਹੈ।
ਸਮਾਣਾ ਖਾਸ।
ਹਾਂਜੀ।
ਅੱਛਾ, ਤੁਸੀਂ ਇਹ ਨੌਜਵਾਨ ਸਭਾ ਨਾਲ ਕਦੋਂ ਤੋਂ ਜੁੜੇ ਹੋਏ ਹੋ, ਕਿੰਨੇ ਸਾਲ ਹੋ ਗਏ?
ਸ਼ੁਰੂ ਤੋਂ ਹੀ ਹੈ।
ਸ਼ੁਰੂ ਤੋਂ, ਯਾਨੀ ਹੋ ਗਏ 10-12 ਸਾਲ।
ਹਾਂਜੀ ਹਾਂਜੀ।
ਅੱਛਾ ਅੱਛਾ, ਤੁਹਾਡਾ ਵੀ ਕੋਈ ਪਰਿਵਾਰ ਦਾ ਹੋਰ ਬੰਦਾ ਵੀ ਕੰਮ ਕਰਦਾ ਸੀ? ਹਾਂਜੀ। ਹਾਂ।
ਹਾਂਜੀ, ਆਪਣੇ ਬਜ਼ੁਰਗ ਹਨ ਜਿਵੇਂ ਇਹਨਾਂ ਚੜ੍ਹਤ ਸਿੰਘ ਦਾ ਨਾਂ ਲਿਆ।
ਅੱਛਾ, ਚੜਤ ਸਿੰਘ, ਉਹ ਤੁਹਾਡੇ ਬਜ਼ੁਰਗ ਸੀਗੇ?
ਹਾਂ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਫਾਦਰ ਸਾਹਿਬ ਸੀ ਤੁਹਾਡੇ, ਦਾਦਾ ਜੀ ਸੀ, ਚਾਚਾ ਜੀ?
ਚਾਚਾ ਜੀ, ਹਾਂਜੀ। ਹਾਂ।
ਓਕੇ ਓਕੇ। ਤੇ ਤੁਸੀਂ ਵੀ ਇੱਥੇ ਡਟੇ ਹੋਏ ਹੋ ਲਗਾਤਾਰ?
ਹਾਂਜੀ ਹਾਂਜੀ।
ਡਟੇ ਰਹੋਗੇ ਜਿੰਨਾ ਚਿਰ ਚੱਲਣਾ ਸੰਘਰਸ਼?
ਹਾਂਜੀ ਹਾਂ।
ਠੀਕ ਹੈ।
ਆਪਣਾ ਸ਼ੁਭ ਨਾਮ ਦੁਬਾਰਾ ਫਿਰ ਦੱਸਿਓ।
ਮੇਰਾ ਨਾਮ ਹਰਜੋਤ ਸਿੰਘ ਹੈ ਜੀ, ਸੇਖੋਂ ਪਰਿਵਾਰ ਤੋਂ ਹਾਂ।
ਹਾਂ ਹਰਜੋਤ, ਇਹਦੇ ਤੇ ਕੋਈ ਤੇਰੇ ਮਨ ਦੇ ਵਿੱਚ ਕੁਝ ਗੱਲਾਂ ਜਿਹੜੀਆਂ ਮੈਂ ਸਵਾਲਾਂ ਦੇ ਰੂਪ ਚ ਨਾ ਪੁੱਛੀਆਂ ਹੋਣ, ਤੇਰੇ ਮਨ ਚ ਆਉਂਦੀਆਂ ਹੋਣ, ਉਹ ਕਹਿਣਾ ਚਾਹੁੰਦੇ ਹੋ ਤੁਸੀਂ?
ਬਸ ਜੀ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਜੀ ਸਾਰਿਆਂ ਨੂੰ ਵੀ ਹੁੰਮ ਹਮਾ ਕੇ ਆਪਾਂ ਨੂੰ ਜਦੋਂ ਐਵੇਂ ਦੇ ਕਿਸਾਨੀ ਸੰਘਰਸ਼ ਲੱਗਦੇ ਨੇ ਤੇ ਸਾਰਿਆਂ ਨੂੰ ਯਾਰ ਜ਼ਰੂਰ ਇੱਕ ਵਾਰੀ ਤੇ ਜ਼ਰੂਰ ਆਓ।
ਹੂੰ ਹੂੰ
ਅਸੀਂ ਇਹੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਪਹੁੰਚੋ ਜੀ।
ਅੱਛਾ, ਇੱਕ ਹੋਰ ਹੈ ਮੇਰੇ ਦਿਮਾਗ ਦੇ ਵਿੱਚ ਆਇਆ, ਜਦੋਂ ਤੁਸੀਂ ਨੌਜਵਾਨਾਂ ਨੂੰ ਅਪੀਲ ਕਰਦੇ ਹੋ, ਨੌਜਵਾਨਾਂ ਦਾ ਇੱਕ ਹਿੱਸਾ ਜਿਹੜਾ ਉਹ ਮਤਲਬ ਇੱਥੇ ਸਾਡੇ ਸਿਸਟਮ ਦੇ ਵਿੱਚ ਵਿਸ਼ਵਾਸ ਗੁਆ ਚੁੱਕਿਆ ਹੈ ਕਿ ਉਹਨਾਂ ਦਾ ਇੱਥੇ ਕੋਈ ਭਵਿੱਖ ਨਹੀਂ, ਉਹਨੇ ਵਿਦੇਸ਼ਾਂ ਦਾ ਰੁਖ ਕੀਤਾ ਹੈ। ਵਿਦੇਸ਼ਾਂ ਦੇ ਵਿੱਚੋਂ ਮੋੜਵੇਂ ਰੂਪ 'ਚ ਤੁਸੀਂ ਉਹ 104 ਪ੍ਰਵਾਸੀਆਂ ਵਾਲੀ ਜਿਹੜੇ ਵਾਪਸ ਭੇਜੇ ਅਮਰੀਕਾ, ਉਹ ਘਟਨਾ ਵੀ ਤੁਸੀਂ ਦੇਖੀ ਹੋਣੀ ਆ, ਸੋਸ਼ਲ ਮੀਡੀਆ ਦੇ ਵਿੱਚ ਵੀ ਮਤਲਬ ਚਰਚਾ ਦਾ ਵਿਸ਼ਾ ਹੋਈ ਆ।
ਬਿਲਕੁਲ।
ਅਸੀਂ ਵੀ ਉਸ ਇਸ਼ੂ ਨੂੰ ਜਿਹੜਾ ਹੈ VOICE OF EAST PUNJAB ਤੇ ਮਤਲਬ ਉੱਤੇ ਡਿਸਕਸ ਕੀਤਾ ਜਾਂ ਪਾਇਆ ਅਸੀਂ ਵੀਡੀਓ ਇੱਕ ਉਹਦੇ ਨਾਲ ਸੰਬੰਧਿਤ। ਤੇ ਇਹਦੇ ਤੇ ਤੁਸੀਂ ਉਹਨਾਂ ਨੌਜਵਾਨਾਂ ਨੂੰ ਜਿਹੜੇ ਪੜ੍ਹੇ ਲਿਖੇ ਨੇ, ਜਿਹਨਾਂ 'ਚ ਟੈਲੈਂਟ ਹੈਗਾ, ਜਿਵੇਂ ਤੁਸੀਂ ਮਤਲਬ ਐਗਰੀਕਲਚਰ ਦੇ ਫੀਲਡ ਦੇ ਵਿੱਚ ਖੁਦ ਖੇਤੀ ਦੇ ਵਿੱਚ ਉਹ ਟੈਲੈਂਟ ਆਪਣਾ ਲਾਗੂ ਕਰ ਰਹੇ ਹੋ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਪਤਾ ਕੀ ਹੈ ਜੀ, ਸਾਰਿਆਂ ਨੂੰ ਅਸੀਂ ਇੱਕੋ ਹੀ ਅਪੀਲ ਕਰਦੇ ਹਾਂ ਵੀ ਮਿਹਨਤ ਕਰਨੀ ਚਾਹੀਦੀ ਏ, ਮਿਹਨਤ ਕਰੋ ਵੀ, ਮਿਹਨਤ ਬਿਨਾਂ ਹੱਲ ਵੀ ਨਹੀਂ ਕੋਈ।
ਹੂੰ ਹੂੰ
ਕੰਮ ਹੀ ਜਿਵੇਂ ਦੱਸਿਆ ਵੀ ਕੰਮ ਹੀ ਪੂਜਾ ਹੈ ਤੇ ਕੰਮ ਨਾਲ ਹੀ ਸਾਰਾ ਕੁਝ ਹੋਣਾ।
ਹੂੰ
ਕੰਮ ਭਾਵੇਂ ਤੁਸੀਂ ਇੱਥੇ ਕਰ ਲਓ, ਕੰਮ ਤੁਸੀਂ ਬਾਹਰ ਕਰ ਲਓ, ਪਰ ਆਪਣੀ ਜਿਹੜੀ ਧਰਤੀ ਮਾਂ ਏ ਇਹਦੇ ਨਾਲੋਂ ਨਾ ਤੁਸੀਂ ਅਲੱਗ ਹੋਵੋ।
ਹੂੰ ਹੂੰ
ਜਾਣਾ ਤੁਸੀਂ ਜੀ ਸਦਕੇ ਜਿੱਥੇ ਮਰਜ਼ੀ ਬਾਹਰ ਜਾਓ ਤੇ ਪਰ ਆਪਣੀ ਧਰਤੀ ਦਾ ਥੋੜਾ ਜਿਹਾ ਸੋਚੋ, ਆਪਣੀਆਂ ਜ਼ਮੀਨਾਂ ਦਾ ਸੋਚੋ, ਆਪਣੀ ਜੜ੍ਹਾਂ ਨਾਲ ਜੁੜੇ ਰਹੋ।
ਆਪਣੀਆਂ ਜੜ੍ਹਾਂ ਨਾਲ ਜੁੜੇ ਰਹੋ, ਹੂੰ
ਕੋਈ ਫਾਇਦਾ ਨਹੀਂ ਤੁਸੀਂ ਆਪਣਾ ਘਰ-ਬਾਰ ਜ਼ਮੀਨਾਂ ਵੇਚ ਕੇ ਜੇ ਬਾਹਰ ਜਾਓਗੇ, ਥੋੜੇ ਬਹੁਤੇ 10 ਪੈਸੇ 4 ਪੈਸੇ ਕਮਾ ਕੇ ਜੇ ਤੁਸੀਂ ਉੱਥੇ ਹੀ ਲਾਈ ਜਾਓਗੇ, ਉੱਥੇ ਕੋਈ ਭਵਿੱਖ ਨਹੀਂ ਹੈਗਾ, ਕੋਈ ਫਾਇਦਾ ਨਹੀਂ ਹੈਗਾ ਉਹਨਾਂ ਦਾ।
ਹੂੰ ਹੂੰ ਹਾਂ, ਇਹਦੇ ਨਾਲ ਸੰਬੰਧਿਤ ਹਰਜੋਤ ਇੱਕ ਸਵਾਲ ਹੈਗਾ ਕਿ ਜਿਵੇਂ 60 ਤੋਂ ਲੈ ਕੇ 70 ਲੱਖ ਤੱਕ ਵੀ 40-45 ਤਾਂ ਆਮ ਹੀ ਹੈ, ਇੰਨਾ ਪੈਸਾ ਲਾ ਕੇ ਜਿਹੜੇ ਜਾਂਦੇ ਨੇ ਉਹ 60-70 ਲੱਖ ਦੇ ਵਿੱਚ ਤੁਹਾਡੇ ਖਿਆਲ ਮੁਤਾਬਕ ਕੋਈ ਇੱਥੇ ਨਹੀਂ ਕਿੱਤਾ ਕੀਤਾ ਜਾ ਸਕਦਾ?
ਬਿਲਕੁਲ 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 ਕੀਤਾ ਜਾ ਸਕਦਾ ਜੀ। ਮੈਂ ਤੁਹਾਨੂੰ ਉਹੀ ਦੱਸਦਾ ਜੀ, ਪਹਿਲਾਂ ਨਾਲੋਂ ਆਪਣੇ ਹੁਣ ਬਹੁਤ ਫਰਕ ਪੈ ਗਿਆ। ਪਹਿਲਾਂ ਲੋਕੀ ਜਿਹੜੇ ਸੀਗੇ ਤਕਰੀਬਨ ਹਰੇਕ ਕੰਮ ਕਰਨ ਲੱਗਿਆ ਸ਼ਰਮ ਸਮਝਦੇ ਸੀਗੇ।
ਹੂੰ
ਹੁਣ ਅਸੀਂ ਐਪਰੀਸ਼ੀਏਟ ਵੀ ਕਰਦੇ ਹਾਂ ਉਹਨਾਂ ਬੱਚਿਆਂ ਨੂੰ, ਉਹਨਾਂ ਵੀਰਾਂ ਨੂੰ, ਉਹਨਾਂ ਭੈਣਾਂ ਨੂੰ ਵੀ ਜਿਹੜੇ ਇਹ ਮੰਨ ਲਓ ਵੀ ਆਪਣੇ ਨਾਲ ਆਪਣਾ ਮਾਂ ਪਿਓ ਦਾ ਜਾਂ ਆਪਣਾ ਘਰ-ਬਾਰ ਦਾ ਸਾਰਾ ਸਾਥ ਇੱਥੇ ਦੇ ਰਹੇ ਨੇ ਤੇ ਇੱਥੇ ਹੀ ਮਿਹਨਤ ਕਰ ਰਹੇ ਨੇ।
ਹੂੰ ਹੂੰ ਹੂੰ
ਤੇ ਵੇਖੋ, ਮਾਂ ਪਿਓ ਨੇ ਆਪਾਂ ਨੂੰ ਜਨਮ ਦਿੱਤਾ, ਵੱਡੇ ਕੀਤਾ, ਆਪਣੀਆਂ ਸਾਰੀਆਂ ਖੁਆਇਸ਼ਾਂ ਪੂਰੀਆਂ ਕੀਤੀਆਂ, ਜਦੋਂ ਕਿ ਉਹਨਾਂ ਦਾ ਬੁਢਾਪਾ ਆਇਆ ਤੇ ਆਪਾਂ ਉਹਨਾਂ ਨੂੰ ਛੱਡ ਕੇ ਆਪਾਂ ਬਾਹਰ ਚਲੇ ਜਾਂਦੇ ਆ ਤੇ ਉਹਨਾਂ ਵਾਸਤੇ ਵੀ ਇੱਕ ਸੋਚਣ ਵਾਲੀ ਗੱਲ ਹੋ ਜਾਂਦੀ ਹੈ ਤੇ ਉਹ ਕਹਿ ਨਹੀਂ ਸਕਦੇ, ਉਹਨਾਂ ਦੇ ਮਨ ਨੂੰ ਪਤਾ ਹੈ।
ਹੂੰ
ਕਈ ਵਾਰੀ ਇਦਾਂ ਹੁੰਦਾ ਵੀ ਉਹਨਾਂ ਦੀ ਉਹ ਇਸ ਧਰਤੀ ਤੋਂ ਚਲੇ ਵੀ ਜਾਂਦੇ ਨੇ, ਆਪਾਂ ਲਾਸਟ ਟਾਈਮ ਉਹਨਾਂ ਕੋਲੇ ਉਹਨਾਂ ਦਾ ਮੂੰਹ ਵੀ ਨਹੀਂ ਦੇਖ ਸਕਦੇ।
ਹੂੰ
ਇਹੋ ਜਿਹੀ ਕਮਾਈ ਦਾ ਕੋਈ ਫਾਇਦਾ ਨਹੀਂ ਜੀ। ਆਪਾਂ ਨੂੰ ਇੱਥੇ ਸੰਤੁਸ਼ਟ ਹੋਣਾ ਚਾਹੀਦਾ ਹੈ ਤੇ ਇਹ ਸਿਰਫ ਦਿਮਾਗ ਦੀ ਖੇਡ ਹੈ। ਜੇ ਇੱਥੇ ਆਪਾਂ ਮਿਹਨਤ ਕਰ ਸਕਦੇ ਹਾਂ ਤੇ ਆਪਾਂ ਕਿਤੇ ਵੀ ਮਿਹਨਤ ਕਰ ਸਕਦੇ ਹਾਂ, ਤੇ ਬਾਹਰ ਦਾ ਦੇਸ਼ ਦਾ ਕੋਈ ਪਤਾ ਨਹੀਂ, ਅਗਲਾ ਕਦੋਂ ਮਰਜ਼ੀ ਜਹਾਜ਼ ਚੜ੍ਹ ਕੇ ਆਪਾਂ ਨੂੰ ਉਦੋਂ ਹੀ ਭੇਜ ਦਿੰਦਾ ਵੀ ਤੁਸੀਂ ਜਾਓ ਆਪਾਂ। ਤੇ ਮੈਂ ਕਹਿੰਦਾ ਮਿਹਨਤ ਕਰੋ, ਜਿੱਥੇ ਮਰਜ਼ੀ ਕਰੋ, ਪਰ ਆਪਣਾ ਕਰਕੇ ਮਿਹਨਤ ਆਪਣੇ ਦੇਸ਼ ਦਾ, ਆਪਣੀ ਧਰਤੀ ਦਾ, ਆਪਣੀ ਧਰਤੀ ਮਾਂ ਦਾ ਖਿਆਲ, ਆਪਣੇ ਮਾਂ ਪਿਓ ਦਾ ਖਿਆਲ ਜ਼ਰੂਰ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਬਹੁਤ ਬਹੁਤ ਸ਼ੁਕਰੀਆ। ਇਹ ਸਨ ਸਮਾਣਾ ਜਿਹੜੀ ਨੌਜਵਾਨ ਸਭਾ ਹੈਗੀ ਆ, ਉਹਨਾਂ ਨਾਲ ਸੰਬੰਧਿਤ ਨੌਜਵਾਨ ਜਿਹੜੇ ਇਹ ਲੰਗਰ ਦੇ ਵਿੱਚ ਇੱਥੇ ਸੇਵਾ ਕਰ ਰਹੇ ਨੇ ਔਰ ਤਹੱਈਆ ਕਰਕੇ ਜਿਹੜਾ ਕਿਸਾਨੀ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇਗੇ। ਤੇ ਇੱਧਰ ਤੁਸੀਂ ਸਾਹਮਣੇ ਇੱਕ ਵਾਰੀ ਫੇਰ ਝਲਕ ਦੇਖ ਲਓ, ਜਲੇਬੀਆਂ ਬਣ ਰਹੀਆਂ ਨੇਗੀਆਂ ਤੇ ਇਹ ਲੰਗਰ ਲਗਾਤਾਰ ਇੱਥੇ ਲਾਇਆ ਜਾਂਦਾ। ਅੱਜ ਖਾਸ ਤੌਰ ਤੇ 12 ਨੂੰ ਜਿਹੜੀ ਮਹਾਪੰਚਾਇਤ ਜਾਂ ਬਹੁਤ ਜ਼ਿਆਦਾ ਵਿਸ਼ਾਲ ਇਕੱਠ ਹੋ ਰਿਹਾ ਹੈ। ਕਿਸਾਨੀ ਸੰਘਰਸ਼ ਜਿਹੜਾ 2.0 ਹੈਗਾ, ਇਹ ਨਵੇਂ ਸਿਰੇ ਤੋਂ ਜਦੋਂ ਸ਼ੁਰੂ ਹੋਇਆ ਸੀ ਉਹਨੂੰ 1 ਸਾਲ ਦਾ ਅਰਸਾ ਹੋ ਚੁੱਕਿਆ ਹੈਗਾ। ਉਸ 1 ਸਾਲ ਤੇ ਅੱਜ ਸਪੈਸ਼ਲ ਪ੍ਰੋਗਰਾਮ ਖਨੌਰੀ ਬਾਰਡਰ ਤੇ ਕੀਤਾ ਜਾ ਰਿਹਾ ਤੇ ਕੱਲ੍ਹ ਨੂੰ ਇਹ ਸ਼ੰਭੂ ਬਾਰਡਰ ਤੇ ਕੀਤਾ ਜਾਏਗਾ। ਮੈਂ ਨੌਜਵਾਨ ਸਭਾ ਸਮਾਣਾ ਦਾ VOICE OF EAST PUNJAB ਵੱਲੋਂ ਬੇਹੱਦ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਆਪਣੇ ਵਿਚਾਰ ਰੱਖੇ।
ਉਹਨੂੰ ਕਹਿੰਦੇ ਬਾਹਰ ਵੀ ਬਣਾ
Thank you so much. ਮੈਂ ਅਜੈਬ ਸਿੰਘ ਟਿਵਾਣਾ।
ਚਾਹ ਚੂਹ ਤੇ ਪੀ ਲਈ ਹੁਣ ਤੇ।